ਵਧਣ ਦੇ ਨਾਲ ਤਾਜ਼ਾ ਸਥਿਤੀ ਦੀ ਗੱਲ ਕੀਤੀ ਜਾਏ, ਫਿਰੋਜ਼ਪੁਰ ਦਾ ਸਰਹੱਦੀ ਪਿੰਡ ਨਵੀਂ ਗੱਟੀ ਰਾਜੋਕੇ ਦੇ ਹਾਲਾਤ ਤੁਹਾਨੂੰ ਦਿਖਾਵਾਂਗੇ ਤਾਜ਼ੀ ਤਸਵੀਰਾਂ। ਤਾਂ ਲੋਕ ਜਿਹੜਾ ਹੈ ਆਪਣੇ ਜਿਹੜੇ ਹੈ ਮੱਝਾਂ ਦੇ ਪੱਠੇ ਡੱਠੇ ਜਿਹੜੇ ਹੈ ਉਹ ਲੈ ਕੇ ਜਿਹੜਾ ਹੈ ਕਿ ਘਰੋਂ ਬਾਹਰ ਹੁੰਦੇ ਨਜ਼ਰ ਆ ਰਿਹਾ। ਤਾਂ ਤੁਹਾਨੂੰ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰੂੰਗਾ। ਇਹ ਤੁਸੀਂ ਦੇਖ ਸਕਦੇ ਹੋ ਲੋਕ ਜਿਹੜੇ ਹੈ ਕਿ ਜਿਹੜਾ ਆਪਣਾ ਸਮਾਨ ਲੈ ਕੇ ਜਿਹੜਾ ਪੱਠੇ ਡੱਠੇ ਹੈ ਉਹ ਲੈ ਕੇ ਪਾਣੀ ਵਿੱਚੋਂ ਜਾਂਦੇ ਹੋਏ ਨਜ਼ਰ। ਗੱਲਬਾਤ ਕਰ, ਕੀ ਨਾਮ ਹੈ ਸਰ?
ਬਖਸ਼ੀਸ਼ ਸਿੰਘ ਜੀ।
ਬਖਸ਼ੀਸ਼ ਸਿੰਘ ਜੀ, ਕੀ ਹਾਲਾਤ ਹੈ ਪਾਣੀ ਨੂੰ ਲੈ ਕੇ?
ਪਾਣੀ ਬਹੁਤ ਜ਼ਿਆਦਾ ਜੀ, ਪਾਣੀ ਘਰਾਂ ਲਾਗੇ ਪਹੁੰਚ ਰਿਹਾ ਤੇ ਤੂੜੀ ਤਾੜੀ ਸਾਡੀ ਰੁੜ ਗਈ ਸਾਡੀ, ਤੇ ਸਰਕਾਰ ਨੂੰ ਚਾਹੀਦਾ ਡੰਗਰਾਂ ਦਾ ਚਾਰਾ ਤੇ ਜਾਂ ਮੁਆਵਜ਼ਾ ਦਿੱਤੇ ਜਾਏ।
ਮੁਆਵਜ਼ਾ ਦਿੱਤਾ ਜਾਵੇ।
ਹਾਂਜੀ।
ਤਾਂ ਹੁਣ ਤੁਸੀਂ ਜਾਨ ਜੋਖਿਮ 'ਚ, ਪਾਣੀ ਬਹੁਤ ਜ਼ਿਆਦਾ ਜਿਹੜਾ ਪਾਣੀ ਚੜ ਰਿਹਾ, ਤਾਂ ਪਾਣੀ ਦੇ ਵਿੱਚੋਂ ਤੁਸੀਂ ਜਾਓਗੇ?
ਹਾਂਜੀ, ਪਾਣੀ ਦੇ ਵਿੱਚੋਂ ਜਾਣ, ਸਰਕਾਰ ਕਿਹੜੀ ਕਿਸ਼ਤੀ ਦੇ ਰਹੀ ਹੈ, ਉਹ ਇੱਥੇ ਫੋਟੋ ਖਿਚਾ ਚਲੇ ਜਾਂਦੇ ਨੇ, ਬਸ ਇਹੋ ਹੀ ਹੈ।
ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਇਹ ਸਨ ਜਿਹੜੇ ਆ ਸ਼ਖਸ ਜਿਹੜਾ ਕਿ ਨਵੀਂ ਗੱਟੀ ਰਾਜੋਕੇ ਦੇ, ਤਾਂ ਪਾਣੀ ਦੇ ਵਿੱਚੋਂ ਹੋਈ ਗੁਜ਼ਰਦੇ ਹੋਏ ਨਜ਼ਰ ਆ ਰਿਹਾ। ਤਾਂ ਮੈਂ ਕਹੂੰਗਾ ਕੈਮਰਾਮੈਨ ਤਸਵੀਰਾਂ ਦਿਖਾਉਣ ਕੇ ਸਾਰੇ ਪਾਸੇ ਤਾਂ ਪਾਣੀ ਹੀ ਪਾਣੀ ਹੀ ਹਰ ਪਾਸੇ ਨਜ਼ਰ ਆਏਗਾ। ਤਾਂ ਤੁਸੀਂ ਦੇਖੋ ਸ਼ਖਸ ਜਿਹੜਾ ਹੈ, ਆਪਣੀ ਜਿਹੜੀ ਹੈ ਜਾਨ ਜਿਹੜੀ ਹੈ ਜੋਖਿਮ 'ਚ ਪਾ ਕੇ ਜਿਹੜਾ ਹੈ ਜਾਂਦਾ ਹੋਇਆ ਨਜ਼ਰ ਆ ਰਿਹਾ। ਤਾਂ ਤੁਸੀਂ ਦੇਖੋ ਪਾਣੀ ਦੇ ਵਿੱਚੋਂ ਜਿਹੜਾ ਹੈ ਜਾ ਰਿਹਾ, ਸਮਾਨ ਸਿਰ ਤੇ ਚੱਕਿਆ ਹੋਇਆ ਜਾ ਰਹੇ। ਤਾਂ ਇੱਕ ਪਰਿਵਾਰ ਜਿਹੜਾ ਹੋਰ ਜਿਹੜਾ ਕਿ ਪਾਣੀ ਦੇ ਵਿੱਚੋਂ ਗੁਜ਼ਰ ਕੇ ਜਿਹੜਾ ਜਾਏਗਾ। ਤਾਂ ਇਹ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਕੁਝ ਮਹਿਲਾਵਾਂ ਨੇ, ਕੁਝ ਸ਼ਖਸ ਨੇ, ਇਹ ਪਾਣੀ ਦੇ ਵਿੱਚੋਂ ਹੀ ਜਿਹੜਾ ਆਪਣਾ ਸਮਾਨ ਔਰ ਘਰ ਤੋਂ ਜਿਹੜਾ ਬਾਹਰ ਜਾਂਦੇ ਹੋਏ ਨਜ਼ਰ ਆ ਰਿਹਾ। ਤੁਹਾਨੂੰ ਅਸੀਂ ਤਸਵੀਰਾਂ ਦਿਖਾ ਰਹੇ ਹਾਂ, ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਇਹ ਫਿਰੋਜ਼ਪੁਰ ਦਾ ਸਰਹੱਦੀ ਪਿੰਡ ਨਵੀਂ ਗੱਟੀ ਰਾਜੋਕੇ ਹੈ। ਤਾਂ ਤੁਹਾਨੂੰ ਤਸਵੀਰਾਂ ਲਗਾਤਾਰ ਦਿਖਾ ਰਹੇ ਹਾਂ ਕਿ ਪਾਣੀ ਦਾ ਤੇਜ਼ ਬਹਾਵ, ਕਿੰਨੀ ਤੇਜ਼ੀ ਨਾਲ ਜਿਹੜਾ ਪਾਣੀ ਵੱਧ ਰਿਹਾ ਹੈ। ਲੋਕ ਆਪਣਾ ਘਰ ਛੱਡ ਕੇ ਜਿਹੜਾ ਹੈ, ਸੁਰੱਖਿਅਤ ਜਗ੍ਹਾ ਤੇ ਜਾਂਦੇ ਹੋਏ ਨਜ਼ਰ ਆ ਰਿਹਾ ਹੈ। ਤਾਂ ਇਹ ਤਸਵੀਰਾਂ ਨਵੀਂ ਗੱਟੀ ਰਾਜੋਕੇ ਦੇ ਵਿੱਚ ਹੈਗੀਆਂ। ਤਾਂ ਮਹਿਲਾਵਾਂ ਨੇ ਹੱਥ ਵਿੱਚ ਚੱਪਲਾਂ ਲਿੱਤੀਆਂ ਹੋਈਆਂ ਹੈ ਔਰ ਬੈਗ ਜਿਹੜੇ ਚੱਕੇ ਹੋਏ ਨੇ, ਤਾਂ ਜਾਂਦੇ ਹੋਏ ਨਜ਼ਰ ਆ ਰਿਹਾ ਹੈ। ਅਸੀਂ ਗੱਲਬਾਤ ਕੋਸ਼ਿਸ਼ ਕਰਾਂਗੇ, ਜਾਨ ਜਿਹੜੀ ਆਪਣੀ ਜੋਖਿਮ ਦੇ ਵਿੱਚ ਪਾ ਕੇ ਜਿਹੜੇ ਕਿ ਜਾ ਰਹੇ ਨੇ, ਤਾਂ ਅਸੀਂ ਗੱਲਬਾਤ ਕੋਸ਼ਿਸ਼ ਕਰਾਂਗੇ। ਕੀ ਨਾਮ ਹੈ ਜੀ? ਤੁਸੀਂ ਪਾਣੀ ਦੇ ਵਿੱਚੋਂ ਹੀ ਜਾ ਰਹੇ ਹੋ?
ਪਿੰਦਰਪਾਲ ਕੌਰ। ਹਾਂਜੀ, ਪਾਣੀ ਵਿੱਚ ਜਾ ਰਹੇ ਹਾਂ ਬੱਚੇ ਛੱਡ ਕੇ।
ਤੇ ਡਰ ਨਹੀਂ ਲੱਗ ਰਿਹਾ?
ਡਰ ਤਾਂ ਲੱਗਦਾ ਹੈ ਜੀ ਬਹੁਤ।
ਪਾਣੀ ਬਹੁਤ ਤੇਜ਼ੀ ਨਾਲ ਵੱਧ ਰਿਹਾ।
ਹਾਂਜੀ।
ਤਾਂ ਪ੍ਰਸ਼ਾਸਨ ਵੱਲੋਂ ਕੋਈ ਕਿਸ਼ਤੀ ਦਾ ਇੰਤਜ਼ਾਮ ਜਾਂ ਕੋਈ ਇਹੋ ਜਿਹਾ ਨਹੀਂ ਕੀਤਾ ਗਿਆ?
ਨਹੀਂ ਜੀ, ਕੁਝ ਨਹੀਂ ਕਰਿਆ ਗਿਆ।
ਕਿਉਂ, ਕੀ ਚੱਕਰ ਹੈ? ਪ੍ਰਸ਼ਾਸਨ ਕਹਿ ਰਿਹਾ ਕਿ ਅਸੀਂ ਸਾਰੇ ਪ੍ਰਬੰਧ ਮੁਕੰਮਲ ਕੀਤੇ ਹੋਏ ਆ।
ਹਾਲੇ ਤੱਕ ਤਾਂ ਕੁਝ ਨਹੀਂ ਕਰਿਆ, ਕਹਿੰਦੇ ਲੈ ਕੇ ਆਵਾਂਗੇ।
ਹਾਂ, ਇਹ ਬੈਗ ਦੇ ਵਿੱਚ ਸਮਾਨ ਵੀ ਲੈ ਕੇ ਜਾ ਰਹੇ ਹੋ?
ਹਾਂਜੀ ਹਾਂਜੀ।
ਬੇਟਾ, ਪਾਣੀ ਬਹੁਤ ਵਧਿਆ ਹੋਇਆ, ਤਾਂ ਤੁਸੀਂ ਆਪਣਾ ਸਮਾਨ ਲੈ ਕੇ ਕਿੱਥੇ ਜਾ ਰਹੇ ਹੋ?
ਬੰਨ ਤੇ, ਉੱਚੀਆਂ ਥਾਵਾਂ ਤੇ।
ਉੱਚੀਆਂ ਥਾਵਾਂ ਤੇ?
ਹਾਂਜੀ।
ਤਾਂ ਇਹ ਇੱਧਰ ਪਾਣੀ ਵੱਧ ਗਿਆ ਪਿੰਡਾਂ 'ਚ?
ਹਾਂਜੀ, ਬਹੁਤ ਵੱਧ ਗਿਆ।
ਤਾਂ ਇਹ ਉਹ ਲੋਕ ਸੀਗੇ ਜਿਹੜੇ ਪਾਣੀ ਦੇ ਵਿੱਚੋਂ ਨਿਕਲਦੇ ਹੋਏ ਜਾ ਰਹੇ ਨੇ, ਤਾਂ ਜਾਨ ਆਪਣੀ ਜੋਖਿਮ ਦੇ ਵਿੱਚ ਪਾ ਕੇ। ਤਾਂ ਮੈਂ ਤਸਵੀਰਾਂ ਫਿਰ ਇੱਕ ਵਾਰ ਦਿਖਾਉਣ ਦੀ ਕੋਸ਼ਿਸ਼ ਕਰੂੰਗਾ ਆਪਣਾ ਕੈਮਰਾਮੈਨ ਨੂੰ ਕਿ ਇਹ ਤੁਸੀਂ ਦੇਖ ਸਕਦੇ ਹੋ, ਇਹ ਉਹ ਮਹਿਲਾਵਾਂ ਨੇ ਜਿਹੜੀਆਂ ਪਾਣੀ ਦੇ ਵਿੱਚੋਂ ਜਿਹੜਾ ਬਿਲਕੁਲ ਬੇਧੜਕ ਹੋ ਕੇ, ਬੇਡਰ ਹੋ ਕੇ ਜਿਹੜਾ ਕਿ ਪਾਣੀ ਦੇ ਵਿੱਚੋਂ ਨਿਕਲਦੀਆਂ ਹੋਈਆਂ ਨਜ਼ਰ ਆ ਰਹੀਆਂ। ਤਾਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਫਿਰੋਜ਼ਪੁਰ ਦਾ ਸਰਹੱਦੀ ਪਿੰਡ ਨਵੀਂ ਗੱਟੀ ਰਾਜੋਕੇ। ਤਾਂ ਮੈਂ ਉਹਨਾਂ ਨਾਲ ਇੱਕ ਵਾਰੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂ। ਕੀ ਨਾਮ ਹੈ ਸਰ?
ਨਿਸ਼ਾਨ ਸਿੰਘ ਜੀ।
ਨਿਸ਼ਾਨ ਸਿੰਘ ਜੀ, ਪਾਣੀ ਵਿੱਚ ਆ ਰਹੇ ਹੋ, ਪਾਣੀ ਕਿਵੇਂ ਵੱਧ ਰਿਹਾ?
ਪਾਣੀ ਤਾਂ ਬਹੁਤ ਵੱਧ ਰਿਹਾ ਜੀ।
ਪਾਣੀ ਬਹੁਤ ਵੱਧ ਰਿਹਾ।
ਹਾਂ।
ਤਾਂ ਕੀ ਕਹੋਗੇ?
ਕੀ ਕਹੀਏ ਹੁਣ, ਇਹ ਤੇ ਹੁਣ ਸਰਕਾਰ ਨੂੰ ਚਾਹੀਦਾ ਸੋਚਣਾ, ਹੁਣ ਕੋਈ ਰਸੇ ਰੁਸੇ ਦਾ ਕਰਨਾ, ਕੋਈ ਬੇੜੀ ਦਾ ਇੱਥੇ ਇੰਤਜ਼ਾਮ ਕਰਨ।
ਹਾਂ ਬਿਲਕੁਲ, ਸਰਕਾਰਾਂ ਨੂੰ ਬੇੜੀ ਦਾ ਇੰਤਜ਼ਾਮ ਕਰਨਾ ਚਾਹੀਦਾ ਹੈ। ਤਾਂ ਮੈਂ ਤੁਹਾਨੂੰ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰੂੰਗਾ, ਪਾਣੀ ਕਿੰਨੀ ਤੇਜ਼ੀ ਨਾਲ ਜਿਹੜਾ ਵੱਧਦਾ ਹੋਇਆ ਨਜ਼ਰ ਆ ਰਿਹਾ। ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਲਗਾਤਾਰ ਤਸਵੀਰਾਂ ਜਿਹੜੀਆਂ ਦਿਖਾਣ ਕਿ ਲੋਕ ਆਪਣੀ ਜਾਨ ਜੋਖਿਮ ਦੇ ਪਾ ਕੇ ਹੋਏ ਪਿੰਡ ਨੂੰ ਜਿਹੜਾ ਸਫ਼ਰ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇਹ ਤਸਵੀਰਾਂ ਤੁਹਾਨੂੰ ਲਗਾਤਾਰ NRI TV ਦੇ ਉੱਤੇ ਦਿਖਾ ਰਹੇ ਹਾਂ। ਤਾਂ ਤੁਸੀਂ ਹਰ ਤਰਫ ਦੇਖ ਸਕਦੇ ਹੋ ਪਾਣੀ ਹੀ ਪਾਣੀ ਨਜ਼ਰ ਆ ਰਿਹਾ, ਜਿੱਧਰ ਵੀ ਨਜ਼ਰ ਮਾਰੋਗੇ ਪਾਣੀ ਹੀ ਪਾਣੀ ਆਏਗਾ। ਮੇਰੇ ਐਸੇ ਤੁਸੀਂ ਦੇਖ ਸਕਦੇ ਹੋ ਕਿ ਝੋਨੇ ਦੀ ਫਸਲ ਪੂਰੀ ਡੁੱਬ ਚੁੱਕੀ ਹੋਈ ਹੈ। ਇਹ ਸ਼ਖਸ ਜਿਹੜਾ ਪਾਣੀ ਦੇ ਵਿੱਚੋਂ ਗੁਜ਼ਰ ਕੇ ਜਿਹੜਾ ਆਪਣੇ ਮੰਜ਼ਿਲ ਤੱਕ ਜਾਂਦੇ ਹੋਏ, ਔਰ ਜਿਹੜੇ ਇਹ ਸ਼ਖਸ ਜਾ ਰਹੇ ਨੇ, ਇਹ ਸ਼ਖਸ ਉਹ ਨੇ ਜਿਹੜੀ ਆਪਣੀ ਸੁਰੱਖਿਅਤ ਜਗ੍ਹਾ ਤੇ ਜਾ ਰਹੇ ਨੇ। ਤਾਂ ਤੁਹਾਨੂੰ ਲਗਾਤਾਰ ਤਸਵੀਰਾਂ ਦਿਖਾ ਰਿਹਾ ਫਿਰੋਜ਼ਪੁਰ ਦਾ ਸਰਹੱਦੀ ਪਿੰਡ ਨਵੀਂ ਗੱਟੀ ਰਾਜੋਕੇ, ਜਿਹੜਾ ਕਿ ਭਾਰਤ ਦਾ ਲਾਸਟ ਪਿੰਡ ਹੈ ਗੱਟੀ ਰਾਜੋਕੇ। ਤਾਂ ਇਹ ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਿਹਾ ਕਿ ਲੋਕ ਆਪਣੀ ਜਾਨ ਜੋਖਿਮ ਵਿੱਚ ਪਾ ਕੇ, ਮਹਿਲਾਵਾਂ ਨੇ, ਬੱਚੀਆਂ ਨੇ, ਬੱਚੇ ਨੇ, ਜਿਹੜੀ ਆਪਣੀ ਜਾਨ ਜੋਖਿਮ ਦੇ ਪਾ ਕੇ ਹੋਏ ਔਰ ਜਿਹੜਾ ਸਤਲੁਜ ਦਾ ਤੇਜ਼ ਬਹਾਵ ਨੂੰ ਪਾਰ ਕਰਦੇ ਹੋਏ ਨਜ਼ਰ ਆ ਰਿਹਾ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਸਾਡੇ ਨਾਲ ਹੋਰ ਸ਼ਾਇਦ ਬਾਬਾ, ਕੀ ਨਾਮ ਹੈ?
ਸਾਵਣ ਸਿੰਘ।
ਸਾਵਣ ਸਿੰਘ ਜੀ, ਪਾਣੀ ਵਿੱਚੋਂ ਡਰ ਨਹੀਂ ਲੱਗ ਰਿਹਾ ਗੁਜ਼ਰ ਰਹੇ ਹੋ?
ਨਹੀਂ, ਡਰ ਅੱਗੇ ਪਾਣੀ ਅੱਗੇ ਵੀ ਆਉਂਦਾ ਸੀ, ਫਿਰ ਮਾਰੀ ਦਾ ਬਹਿ ਰਹੀਦਾ। ਹਾਂ, ਵੀ ਆਖੀ ਦਾ ਘਟ ਜਾਏਗਾ, ਘਟ ਜਾਏਗਾ, ਉੱਤੋਂ ਪਾਣੀ ਹਿਸਾਬ ਨਾਲ ਛਡਾਈ ਜਾਣ, ਫਿਰ ਇੰਨਾ ਡਰ ਨਹੀਂ ਲੱਗਦਾ।
ਡਰ ਨਹੀਂ ਲੱਗ ਰਿਹਾ ਹਾਂ ਬਿਲਕੁਲ, ਕਿੱਥੇ ਨਾ ਕਿੱਥੇ ਜੇ ਗੱਲ ਕੀਤੀ ਜਾਵੇ ਤਾਂ ਪਾਣੀ ਦਾ ਤੇਜ਼ ਬਹਾਵ ਦੇ ਚਲਦੇ ਅੱਜ ਜਿਹੜੇ ਲੋਕ ਹੈ ਪਾਣੀ ਦੇ ਵਿੱਚ ਆਪਣੀ ਜਾਨ ਜੋਖਿਮ ਤੇ ਪਾ ਕੇ ਜਿਹੜੇ ਲੰਘਦੇ ਹੋਏ ਨਜ਼ਰ ਆ ਰਹੇ ਨੇ। ਤੁਹਾਨੂੰ ਲਗਾਤਾਰ ਤਸਵੀਰਾਂ ਦਿਖਾ ਰਿਹਾ। ਇਹ ਫਿਰੋਜ਼ਪੁਰ ਦਾ ਸਰਹੱਦੀ ਪਿੰਡ ਗੱਟੀ ਰਾਜੋਕੇ ਦੇ ਵਿੱਚ ਅਸੀਂ ਨਜ਼ਰ ਆ ਕਿ BSF ਦੀ ਪੋਸਟ ਵੀ ਜਿਹੜੀ ਹੈ ਪਾਣੀ ਦੀ ਚਪੇਟ ਵਿੱਚ ਆ ਚੁੱਕੀ ਹੋਈ ਹੈ। ਤਾਂ ਇਹ ਮਹਿਲਾਵਾਂ, ਔਰ ਇੱਥੇ ਗੱਲ ਕੀਤਾ ਜਾਵੇ ਤਾਂ ਫਿਰੋਜ਼ਪੁਰ ਸ਼ਹਿਰੀ ਦੇ ਵਿਧਾਇਕ ਰਣਬੀਰ ਸਿੰਘ ਭੁੱਲਰ ਦੇ ਪਤਨੀ ਜਿਹੜੀ ਇੱਥੇ ਪਹੁੰਚੇ ਹੋਏ ਨੇ। ਤਾਂ ਤੁਹਾਨੂੰ ਲਗਾਤਾਰ ਇਹ ਤਸਵੀਰਾਂ ਫਿਰੋਜ਼ਪੁਰ ਦੇ ਸਰਹੱਦੀ ਪਿੰਡ ਗੱਟੀ ਰਾਜੋਕੇ ਵਿੱਚ ਦਿਖਾ ਰਿਹਾ। ਤਾਂ ਪਾਣੀ ਤੇਜ਼ੀ ਨਾਲ ਜਿਹੜਾ ਵੱਧ ਰਿਹਾ ਹੈ। ਤਾਂ ਇਹ ਪਾਣੀ ਵਧਣ ਦੇ ਤੁਹਾਨੂੰ ਦੱਸ ਦਈਏ ਕਿ ਇਹ ਪਾਣੀ ਲਗਾਤਾਰ ਜਿਹੜਾ ਸਤਲੁਜ ਦਾ ਬਹਾਵ ਜਿਹੜਾ ਵੱਧਦਾ ਜਾ ਰਿਹਾ ਹੈ। ਤਾਂ ਪਾਣੀ ਵਧਣ ਦੇ ਨਾਲ ਹਾਲਾਤ ਬੇਹੱਦ ਜਿਹੜੇ ਆ ਖਸਤਾ ਬਣੇ ਹੋਏ ਨੇ। ਤਾਂ ਇਸ ਵਕਤ ਤੁਸੀਂ ਦੇਖ ਸਕਦੇ ਹੋ ਮੈਡਮ ਜਿਹੜੇ ਪਹੁੰਚ ਚੁੱਕੇ ਨੇ, ਰਣਬੀਰ ਸਿੰਘ ਭੁੱਲਰ ਦੇ ਪਤਨੀ।
ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਪਾਣੀ ਦੇ ਹਾਲਾਤਾਂ ਨੂੰ ਲੈ ਕੇ ਕੀ ਕਹਿਣਾ, ਕੀ ਇੰਤਜ਼ਾਮ ਕੀਤੇ ਹੋਏ ਨੇ। ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਰਣਬੀਰ ਸਿੰਘ ਭੁੱਲਰ ਦੇ ਜਿਹੜੇ ਵਾਈਫ ਇੱਥੇ ਪਹੁੰਚੇ ਹੋਏ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕੀ ਕੀ ਹਾਲਾਤ ਨੇ ਤੇ ਪਾਣੀ ਨੂੰ ਲੈ ਕੇ ਪ੍ਰਸ਼ਾਸਨ ਦੇ ਇੰਤਜ਼ਾਮ। ਮੈਮ ਨਮਸਕਾਰ ਜੀ, ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ।
ਮੈਮ, ਪਾਣੀ ਨੂੰ ਲੈ ਕੇ ਜਿਵੇਂ ਲੋਕ ਕਹਿ ਰਹੇ ਆ ਕਿ ਪਾਣੀ ਗੱਟੀ ਰਾਜੋਕੇ ਜਾਏਗਾ, ਕੋਈ ਇੰਤਜ਼ਾਮ ਨਹੀਂ ਹੈ, ਕੋਈ ਬੇੜੀ ਦੇ ਨਹੀਂ ਹੈ, ਕੋਈ ਇਹੋ ਜਿਹੇ ਨਹੀਂ ਕਿ।
ਸਭ ਕੁਝ ਹੈਗਾ ਜੀ, ਸਿਰਫ ਇਹ ਸਿਆਸਤ ਕਰਨ ਦਾ ਟਾਈਮ ਨਹੀਂ ਹੈ। ਜੋ ਇੱਕ ਦੋ ਬੰਦੇ ਇੱਥੇ ਆ ਕੇ ਸਿਆਸਤ ਕਰਦੇ ਨੇ ਤੇ ਕੁਝ ਇੱਥੇ ਅਨਭੋਲ ਲੋਕਾਂ ਨੂੰ ਆ ਕੇ ਮਿਸਗਾਈਡ ਕਰਦੇ ਨੇ, ਕਿਉਂਕਿ ਇਹਨਾਂ ਕੋਲੇ ਮੱਤ ਤਾਂ ਹੈਗੀ ਹੈ ਜੀ, ਪਰ ਉਹ ਐ ਆ ਜਜ਼ਬਾਤ ਵੀ ਨੇ ਨਾਲ। ਪੰਜਾਬ ਦੇ ਲੋਕ ਜਜ਼ਬਾਤੀ ਨੇ ਤੇ ਇੱਥੇ ਗੱਟੀਆਂ ਦੇ ਵਿੱਚ ਜੀ ਹਮੇਸ਼ਾ ਜਦੋਂ ਜੰਗ ਲੱਗਦੀ ਹੈ, ਮਤਲਬ ਲੱਗਦਾ ਕਿ ਵਾਰ ਦੇ ਚਾਂਸਸ ਨੇ ਜਾਂ ਹੜ੍ਹਾਂ ਦੇ ਚਾਂਸਸ ਨੇ, ਤਾਂ ਸਭ ਤੋਂ ਪ੍ਰਭਾਵਿਤ ਏਰੀਆ ਫਿਰੋਜ਼ਪੁਰ ਸ਼ਹਿਰ ਹੀ ਹੁੰਦਾ। ਇਹ ਕੁਦਰਤ ਦਾ ਕਹਿਰ ਹੈ ਜੀ। ਇਹ ਕਹਿਰ ਚ ਆਪਾਂ ਅਰਦਾਸਾਂ ਬੇਨਤੀਆਂ ਕਰੀਏ ਅਕਾਲ ਪੁਰਖ ਨੂੰ, ਪਰਮਾਤਮਾ ਨੂੰ, ਆਪਣੇ ਗੋਡ ਨੂੰ, ਨਾ ਕਿ ਆਪਾਂ ਉਰੇ ਆ ਕੇ ਇੱਕ ਭਲਵਾਨੀ ਗੇੜਾ ਮਾਰ ਕੇ ਲੋਕਾਂ 'ਚ ਦਹਿਸ਼ਤ ਜੀ ਪਾ ਕੇ ਗੱਡੀਆਂ ਇੱਧਰ ਉੱਧਰ ਲਾ ਕੇ ਪਿੱਛੇ ਫੋਟੋਆਂ ਖਿਚਾ ਕੇ ਚਲੇ ਜਾਈਏ।
ਨਹੀਂ, ਐਗਰੀ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਪਰ ਇਹ ਹਾਲਾਤ ਤੁਸੀਂ ਦੇਖੋ ਕਿ ਪਾਣੀ ਆਲਰੇਡੀ ਹੌਲੀ ਵੱਧ ਰਿਹਾ। ਮੇਰਾ ਇਹ ਕਹਿਣ ਦਾ ਭਾਵ ਲੋਕਾਂ ਦੀ ਵੀ ਇਹ ਮੰਗ ਹੈ ਕਿ ਵੀ ਇੱਥੇ ਜਾਂ ਤਾਂ ਕੋਈ ਬੇੜੀ ਦੀ ਦਿੱਤੀ ਜਾਵੇ ਜਾਂ ਇਹਨਾਂ ਨੂੰ ਜਿਹੜੀ ਸੁਰੱਖਿਅਤ ਜਗ੍ਹਾ ਤੇ ਲਿਜਾਇਆ ਜਾਵੇ, ਇਹ ਮੰਗ ਕਰ ਰਹੇ ਲੋਕ।
ਬਿਲਕੁਲ ਜੀ, ਇਹਨਾਂ ਦੇ ਵਿੱਚ ਇਹਨਾਂ ਵਰਗੇ ਬਣ ਕੇ ਆਮ ਆਦਮੀ ਬਣ ਕੇ ਉੱਤਰ ਰਹੇ ਆ ਪਿਛਲੇ 3.5 ਸਾਲ ਤੋਂ ਪੂਰੇ ਪੰਜਾਬ ਦੇ ਸਾਡੇ ਜਿੰਨੇ ਵਿਧਾਇਕ ਨੇ। ਪਰ ਜਿਹੜਾ ਸਾਡਾ ਪ੍ਰਭਾਵਿਤ ਏਰੀਆ ਜਿਵੇਂ ਫਾਜ਼ਿਲਕਾ ਹੋ ਗਿਆ, ਫਿਰੋਜ਼ਪੁਰ ਸ਼ਹਿਰੀ ਹੋ ਗਿਆ, ਬੱਲੂਆਣਾ ਹੋ ਗਿਆ, ਦੰਜੀਰਾ ਹੋ ਗਿਆ, ਤੇ ਇਹਨਾਂ ਦੇ ਵਿੱਚ ਸਭ ਤੋਂ ਜ਼ਿਆਦਾ ਪ੍ਰਭਾਵਿਤ ਫਿਰੋਜ਼ਪੁਰ ਦੇ ਵਿੱਚ ਜਿਹੜੇ ਚਾਰੋਂ ਹਲਕਿਆਂ 'ਚ ਉਹ ਹੈਗਾ ਫਿਰੋਜ਼ਪੁਰ ਸ਼ਹਿਰੀ, ਭੁੱਲਰ ਸਾਹਿਬ ਦੇ ਜਿਹੜੇ ਇੱਥੋਂ ਕਨਸਟੀਚੁਐਂਸੀ ਹੈ ਜਿਨ੍ਹਾਂ ਦੀ, ਤੇ ਉਹ ਲਗਾਤਾਰ ਮੁੱਖ ਮੰਤਰੀ ਸਾਹਿਬ ਦੇ ਕੰਟੈਕਟ 'ਚ ਨੇ, ਪਾਰਟੀ ਦੇ ਕੰਟੈਕਟ 'ਚ ਨੇ। ਔਰ ਜਿਹੜੇ ਸਾਡੇ ਇੱਥੇ ਡੀਸੀ ਸਾਹਿਬਾਨ ਨੇ ਮੈਡਮ, ਉਹ ਲਗਾਤਾਰ ਕੋਸ਼ਿਸ਼ਾਂ ਦੇ ਵਿੱਚ ਨੇ ਪਿਛਲੇ 20 ਦਿਨਾਂ ਤੋਂ, 15-20 ਦਿਨਾਂ ਤੋਂ। ਔਰ ਜੇ ਇੱਥੇ ਪ੍ਰਸ਼ਾਸਨ ਨੇ, ਪੰਜਾਬ ਸਰਕਾਰ ਦੇ ਪ੍ਰਸ਼ਾਸਨ ਨੇ ਜੇ ਇੰਤਜ਼ਾਮ ਨਾ ਕੀਤੇ ਹੁੰਦੇ ਨਾ, ਤਾਂ ਜਾਨੀ ਨੁਕਸਾਨ ਹੋਏ ਹੁੰਦੇ। ਆਪਾਂ ਨੂੰ ਵੀ ਪਤਾ ਬਾਈ ਜੀ, ਤੁਸੀਂ ਵੀ ਇੱਥੋਂ ਦੇ ਜੰਪਲ ਹੋ। ਚਲੋ ਮੈਂ ਇੱਥੋਂ ਦੀ ਜੰਪਲ ਨਹੀਂ ਹੈਗੀ, ਪਰ ਮੈਂ ਪਿਛਲੇ ਕਈ ਸਾਲਾਂ ਤੋਂ ਦੇਖ ਰਹੀ ਹਾਂ ਕਿ ਇੱਥੋਂ ਦੇ ਲੋਕ ਦਲੇਰ ਨੇ, ਪਰ 2023 ਨਾਲੋਂ ਪਾਣੀ ਘੱਟ ਆ। ਇਹ ਵੀ ਸਾਡੇ ਤੇ ਵਾਹਿਗੁਰੂ ਦੀ ਕਿਰਪਾ, ਇਹ ਸਾਡੇ ਹਲਕੇ ਦੇ ਵਾਹਿਗੁਰੂ ਦੀ ਕਿਰਪਾ। ਮੈਂ ਸਾਰੇ ਸਿਆਸਤਦਾਨਾਂ ਨੂੰ, ਫਿਰੋਜ਼ਪੁਰ ਦਿਆਂ ਨੂੰ, ਪੰਜਾਬ ਦਿਆਂ ਨੂੰ, ਦੂਜੀ ਪਾਰਟੀ, ਇੱਧਰਲੀ ਪਾਰਟੀ, ਵਿਰੋਧੀ ਪਾਰਟੀ, ਜੋ ਵੀ ਹੈ, ਐਨਜੀਓਸ, ਸਾਰੇ ਰਲ ਮਿਲ ਕੇ ਇਸ ਕੁਦਰਤ ਦੇ ਕਹਿਰ ਵਿੱਚ ਲੋਕਾਂ ਦਾ ਸਾਥ ਦੇਣ, ਲੋਕਾਂ ਦੀ ਬਾਂਹ ਫੜਨ।
ਮੈਮ, ਕੋਈ ਰਾਹਤ ਰਾਹਤ ਕੈਂਪ ਬਣਾਏ ਗਏ ਇਹਨਾਂ ਵਾਸਤੇ, ਕੋਈ ਰਾਹਤ ਕੈਂਪ?
ਬਿਲਕੁਲ ਜੀ, 63 ਇਵੈਕੂਏਸ਼ਨ ਸੈਂਟਰ ਬਣੇ ਹੋਏ ਨੇ ਤੇ ਫਸਟ ਏਡ ਮਿਲ ਰਹੀ ਹੈ, ਮੁੱਢਲੀ ਸਹਾਇਤਾ ਹਰ ਪਿੰਡ ਦੇ ਵਿੱਚ, ਚਾਹੇ ਉਹ ਬਸਤੀ ਆ, ਟੀਮਸ ਬਣਾਈਆਂ ਹੋਈਆਂ ਨੇ ਸਿਵਲ ਹਸਪੀਟਲ ਦੇ ਥਰੂ। ਸਾਡੇ ਪਹਿਲਾਂ ਹੀ ਹੈਲਥ ਮਿਨਿਸਟਰ ਡਾਕਟਰ ਬਲਬੀਰ ਜੀ ਇਹ ਗੱਲ ਕਹਿ ਚੁੱਕੇ ਨੇ ਆ ਕੇ।
ਮੈਮ, ਇੱਕ ਤਾਜ਼ੀ ਤਸਵੀਰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗਾ। ਉਹ ਦੇਖੋ ਤੁਸੀਂ, ਮਹਿਲਾਵਾਂ ਔਰ ਬੱਚੇ ਜਿਹੜੇ ਆ ਉਹ ਆਪਣੇ ਲੈ ਕੇ ਆ ਰਹੇ ਕਿ ਇਹਨਾਂ ਵਾਸਤੇ ਪ੍ਰਸ਼ਾਸਨ ਨਹੀਂ ਹੈਗਾ ਕਿ ਇਹਨਾਂ ਦਾ ਸਮਾਨ ਕਢਾਉਣ ਵਾਸਤੇ ਜੇ ਪ੍ਰਸ਼ਾਸਨ ਹੋਵੇ ਤਾਂ ਇਹ ਸਮਾਨ ਜਿਹੜਾ ਨਿਕਾਲ ਕੇ ਲਿਆ ਸਕਣ।
ਬਿਲਕੁਲ ਜੀ,
ਇਹ ਪ੍ਰਸ਼ਾਸਨ ਦਾ ਕੰਮ ਸੀ, ਜਦ ਕਿ ਉਹ ਆਪ ਕਰ ਰਿਹਾ, ਜਾਨ ਜੋਖਿਮ ਚ ਡਾਲ ਕੇ ਆ ਰਿਹਾ।
ਬਿਲਕੁਲ ਜੀ, ਸਵੇਰ ਦੀ ਮੈਂ ਚੱਲੀ ਹੋਈ ਆ, ਸਵੇਰ ਦੀ 7 ਵਜੇ ਦੀ ਪਿੰਡਾਂ 'ਚ ਹੀ ਆ ਤੇ ਹੁਣ ਆ ਕੇ ਇੱਥੇ ਸਾਰਾ 2 ਘੰਟੇ ਇੱਥੇ ਹੋ ਗਏ ਜੀ। ਦੇਖੋ, ਬੰਦੇ ਦੱਸ ਰਹੇ ਨੇ ਤੁਹਾਡੇ ਪਿੰਡ ਦੇ। ਤੇ ਜਦੋਂ ਤੱਕ ਪੂਰੇ ਵੀਓ ਡੰਗਰਾਂ ਨੂੰ ਜਿਹੜੇ ਦੇਖਣਗੇ ਤੇ ਐਸਐਮਓ ਸਾਹਿਬ, ਟੀਮ ਇੱਥੇ ਹੀ ਹਰ ਪਿੰਡ 'ਚ ਬੈਠੀ ਹੋਵੇ, ਕਿਉਂਕਿ ਪਿੱਛੇ ਗੱਟੀ ਰਾਜੋ ਕੇ ਬੈਠੀ ਹੈ। ਇਹ ਹੈਗਾ ਨਵੀਂ ਗੱਟੀ ਰਾਜੋ ਕੇ। ਤੇ ਦਵਾਈ ਰੈਗੂਲਰਲੀ ਦਿੱਤੀ ਜਾ ਰਹੀ ਹੈ। ਅਵੇਅਰਨੈਸ ਮੈਂ ਛੋਟੇ ਬੱਚਿਆਂ ਦੀ ਕਰ ਰਹੀ ਹਾਂ ਕਿ 12 ਸਾਲ ਤੋਂ ਛੋਟੇ ਬੱਚੇ ਨੇ ਪਾਣੀ 'ਚ ਨਹੀਂ ਜਾਣਾ, ਕਿਉਂਕਿ ਬੱਚੇ ਤਾਂ ਚਾਅ 'ਚ ਇਹਨਾਂ ਨੂੰ ਪਤਾ ਨਹੀਂ ਨਹੀਂ ਚਾਅ 'ਚ ਨੇ ਤੇ ਉਹ ਵਿਚਾਰੇ ਛੋਟੇ ਛੋਟੇ ਕੱਟੀਆਂ ਬੱਚੀਆਂ ਨੂੰ ਘੜੀਸੀ ਆਉਂਦੇ ਨੇ।
ਬਿਲਕੁਲ ਬਿਲਕੁਲ, ਐਲਰਜੀ ਹੋ ਸਕਦੀ ਹੈ।
ਤੇ ਬੰਦਿਆਂ ਨੇ ਉਰੇ ਪ੍ਰਸ਼ਾਸਨ ਨੇ ਖੜ ਕੇ ਨਾਲ ਕੰਮ ਕਰਵਾਇਆ, ਛੋਟੇ ਪਸ਼ੂਆਂ ਨੂੰ ਚੱਕਿਆ ਜਾ ਰਿਹਾ ਤੇ ਲਿਆ ਕੇ ਇੱਧਰ ਸੇਫ ਸਾਈਡ ਤੇ ਰੱਖਿਆ।
ਬਿਲਕੁਲ ਬਿਲਕੁਲ, ਇਹ ਸਨ ਮੈਡਮ ਰਣਬੀਰ ਸਿੰਘ ਭੁੱਲਰ ਦੇ ਪਤਨੀ, ਜਿਨ੍ਹਾਂ ਨੇ ਕਿਹਾ ਕਿ ਪ੍ਰਸ਼ਾਸਨ ਦੇ ਪੁਖਤੇ ਪ੍ਰਬੰਧ ਕੀਤੇ ਗਏ ਨੇ। ਤਾਂ ਤੁਹਾਨੂੰ ਇੱਕ ਤਾਜ਼ੀ ਤਸਵੀਰ ਹੋਰ ਦਿਖਾਉਣ ਦੀ ਕੋਸ਼ਿਸ਼ ਕਰੂੰਗਾ ਆਪਣੇ ਕੈਮਰਾਮੈਨ ਨੂੰ ਕਿ ਇਹ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਪਰਿਵਾਰ ਹੈ ਆਪਣੀ ਜਾਨ ਜਿਹੜੀ ਹੈ ਜੋਖਿਮ ਦੇ ਵਿੱਚ ਪਾ ਕੇ ਤੇ ਜਿਹੜਾ ਸਿਰ ਤੇ ਜਿਹੜਾ ਬੈਗ ਚੱਕਿਆ ਹੋਇਆ ਹੈ ਔਰ ਮਹਿਲਾਵਾਂ ਦੇ ਹੱਥ ਵਿੱਚ ਚੱਪਲ ਹੈ ਔਰ ਸਮਾਨ ਹੈ, ਉਹ ਜਿਹੜਾ ਆਪਣੀ ਜਾਨ ਜੋਖਿਮ ਦੇ ਵਿੱਚ ਪਾ ਕੇ ਔਰ ਆਪਣਾ ਸਤਲੁਜ ਦਾ ਜਿਹੜਾ ਪਾਣੀ ਵਧਿਆ ਹੋਇਆ ਹੈ ਉਸ ਨੂੰ ਕਿਤੇ ਨਾ ਕਿਤੇ ਪਾਰ ਕਰ ਰਹੇ ਨੇ, ਸੁਰੱਖਿਅਤ ਜਗ੍ਹਾ ਤੇ ਜਾ ਰਹੇ ਨੇ। ਪਰ ਇਹ ਜਿਹੜੇ ਇੰਤਜ਼ਾਮਾਤ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕੀਤੇ ਜਾਣੇ ਸਨ ਕਿ ਉਹਨਾਂ ਨੂੰ ਸੁਰੱਖਿਅਤ ਜਿਹੜਾ ਇਹ ਜਗ੍ਹਾ ਤੋਂ ਕੱਢਿਆ ਜਾਵੇ। ਅਸੀਂ ਗੱਲਬਾਤ ਕਰ ਲੈਂਦੇ ਹਾਂ। ਸਰ, ਕੀ ਨਾਮ ਹੈ? ਗੁਰਬਖਸ਼ ਜੀ, ਇਹ ਸਿਰ ਤੇ ਸਮਾਨ ਚੱਕਿਆ, ਕਿੱਥੇ ਜਾ ਰਹੇ ਹੋ?
ਇਹ ਰਿਸ਼ਤੇਦਾਰ ਦੇ ਆ।
ਕੀ ਹੋ ਗਿਆ?
ਪਾਣੀ ਆ ਗਿਆ ਜੀ।
ਪਾਣੀ ਆ ਗਿਆ?
ਹਾਂਜੀ।
ਇੰਨਾ ਪਾਣੀ ਆ ਗਿਆ ਤਾਂ ਕੋਈ ਪ੍ਰਸ਼ਾਸਨ ਨਹੀਂ ਆਇਆ?
ਨਹੀਂ ਅਭੀ।
ਕੋਈ ਨਹੀਂ ਆਇਆ?
ਨਹੀਂ।
ਹਾਂ ਬਿਲਕੁਲ, ਤੁਸੀਂ ਦੇਖ ਸਕਦੇ ਹੋ, ਲੋਕਾਂ ਦੇ ਮੂੰਹ ਹੀ ਸੁਣ ਲਓ ਕਿ ਪ੍ਰਸ਼ਾਸਨ ਜਿਹੜਾ ਹਜੇ ਤੱਕ ਨਹੀਂ ਪਹੁੰਚਾ ਇਹਨਾਂ ਦਾ ਸਮਾਨ। ਤੇ ਇਹ ਤੁਸੀਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਇਹ ਰਣਬੀਰ ਸਿੰਘ ਭੁੱਲਰ ਦੇ ਜਿਹੜੇ ਹੈ ਮੈਡਮ ਨੇ, ਉਹ ਵੀ ਜਿਹੜਾ ਪਾਣੀ ਦੇ ਵਿੱਚ ਆਪਣੀ ਜਾਨ ਜੋਖਿਮ ਦੇ ਜਾ ਕੇ ਉਹ ਲੋਕਾਂ ਦਾ ਹਾਲ ਚਾਲ ਲੈਣ ਲਈ ਪਹੁੰਚੇ ਹੋਏ ਨੇ। ਮਾਤਾ, ਕੀ ਨਾਮ ਹੈ?
ਪਰਮਜੀਤ ਕੌਰ।
ਪਰਮਜੀਤ ਜੀ, ਕਿੱਥੋਂ ਤੁਸੀਂ ਜਾਨ ਜੋਖਿਮ ਦੇ ਡਾਲ ਕੇ ਕਿੱਥੇ ਜਾ ਰਹੇ ਹੋ?
ਇੱਥੇ ਬੰਨ ਤੇ ਚੱਲੇ ਹੁਣ।
ਬੰਨ ਤੇ ਚੱਲਿਓ।
ਹਾਂਜੀ।
ਤਾਂ ਤੁਸੀਂ ਇਹ ਦੇਖ ਸਕਦੇ ਹੋ ਕਿ ਮੈਡਮ ਜਿਹੜੇ ਰਣਬੀਰ ਸਿੰਘ ਭੁੱਲਰ ਦੇ ਪਤਨੀ ਨੇ, ਉਹ ਵੀ ਜਿਹੜਾ ਉਹਨਾਂ ਦਾ ਹਾਲ ਚਾਲ ਲੈਣ ਲਈ ਪਾਣੀ ਦੇ ਵਿੱਚੋਂ ਹੁੰਦੇ ਹੋਏ ਜਿਹੜਾ ਗੁਜ਼ਰ ਰਹੇ ਨੇ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਮੈਡਮ ਖੁਦ ਤੁਸੀਂ ਦੇਖ ਸਕਦੇ ਹੋ ਤਸਵੀਰਾਂ 'ਚ ਕਿ ਪਾਣੀ ਦੇ ਵਿੱਚ ਜਿਹੜਾ ਨਿਕਲ ਕੇ ਜਿਹੜਾ ਲੋਕਾਂ ਦਾ ਹਾਲ ਚਾਲ ਲੈ ਰਿਹਾ ਹੈ। ਤਾਂ ਬਿਲਕੁਲ ਬਿਲਕੁਲ ਜੀ ਮੈਮ।
ਤੁਹਾਡੇ ਮਾਧਿਅਮ ਰਾਹੀਂ ਮੈਂ ਇਹ ਵੀ ਦੱਸਣਾ ਚਾਹ ਰਹੀ ਹਾਂ ਕਿ ਐਸਡੀਐਮ ਸਾਹਿਬ ਨੇ ਤਰਪਾਲਾਂ ਦਾ ਇੰਤਜ਼ਾਮ ਕਰਤਾ। ਅਸੀਂ ਤਾਂ ਇਹਨਾਂ ਦੇ ਦਾਣੇ ਵੀ ਬਚਾ ਰਹੇ ਹਾਂ ਜੇ ਕੋਠਿਆਂ ਦੇ ਉੱਤੇ ਆ ਤਰਪਾਲਾਂ ਦੇ। ਐਦੂ ਉੱਤੇ ਪ੍ਰਸ਼ਾਸਨ ਕੀ ਕਰ ਦੂਗਾ?
ਬਹੁਤ ਵਧੀਆ। ਮੈਡਮ ਦੇ ਦੱਸਣ ਦੇ ਮੁਤਾਬਕ ਕਿ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਤਰਪਾਲਾਂ ਦੇ ਇੰਤਜ਼ਾਮ ਕਰ ਲਏ ਹੈ, ਲੋਕਾਂ ਦੇ ਜਿਹੜੇ ਪਸ਼ੂ ਡੰਗਰ ਹੈ ਔਰ ਇੱਥੋਂ ਤੱਕ ਕਿ ਖਾਣ ਪੀਣ ਦਾ ਸਮਾਨ ਦੀ ਵੀ ਜਿਹੜੀ ਹੈ।
ਹੋਰ ਗੱਲ ਜੀ, ਜਿੰਨੇ ਬਜ਼ੁਰਗ ਨੇ ਤੇ 12 ਸਾਲ ਤੋਂ ਛੋਟੇ ਬੱਚੇ ਨੇ, ਮੇਰੀ ਕੋਸ਼ਿਸ਼ ਪਿਛਲੇ 2 ਘੰਟਿਆਂ 'ਚ ਇਹੀ ਰਹੀ ਹੈ, ਕਿਉਂਕਿ ਐਂਡ ਵਾਲਾ ਸਾਡਾ ਪਿੰਡ ਆ, ਨਾਲ ਹੀ ਪਾਕਿਸਤਾਨ ਦਾ ਬਾਰਡਰ ਹੈ ਜੀ, ਅਸੀਂ ਉਹ ਲਾਈਨ ਤੱਕ ਦੇਖ ਕੇ ਆਏ ਆ ਤੇ ਬੀਐਸਐਫ ਨੂੰ ਵੀ ਬੇਨਤੀਆਂ ਕੀਤੀਆਂ ਨੇ ਕਿ ਹੈਲਪ ਲਈ ਆਓ, ਸਾਰਾ ਪ੍ਰਸ਼ਾਸਨ ਆ ਰਿਹਾ। ਤੇ ਤੁਹਾਨੂੰ ਮੈਂ ਦੱਸ ਚੁੱਕੀ, ਡਾਕਟਰਸ ਦੋਨੋਂ ਹੀ ਆ ਰਹੇ ਨੇ, ਐਨੀਮਲਸ ਵਾਲੇ ਵੀ ਤੇ ਦੂਜੇ ਵੀ ਸਿਵਲ ਹਸਪੀਟਲ ਚੋਂ। ਤੇ ਜਿੰਨੇ ਵੀ ਬਜ਼ੁਰਗ ਨੇ ਤੇ ਬੱਚੇ ਨੇ, ਉਹਨਾਂ ਨੂੰ ਅਸੀਂ ਪਹਿਲਾਂ ਕੱਢ ਰਹੇ ਹਾਂ। ਜਿੰਨੇ ਯੰਗਸਟਰਸ ਨੇ, ਉਹਨਾਂ ਦੇ ਨਾਲ ਭੁੱਲਰ ਸਾਹਿਬ ਦੀ ਟੀਮ ਲੱਗ ਕੇ, ਆਮ ਆਦਮੀ ਪਾਰਟੀ ਦੇ ਨਾਲ ਵਲੰਟੀਅਰਸ ਲੱਗ ਕੇ, ਸਾਰੇ ਜਣੇ ਹੈਲਪ ਕਰਕੇ ਬਾਹਰ ਕੱਢ ਚੁੱਕੇ ਬਜ਼ੁਰਗਾਂ ਨੂੰ।
ਹਾਂ ਬਿਲਕੁਲ ਬਿਲਕੁਲ, ਕਿਤੇ ਨਾ ਕਿਤੇ ਰਣਬੀਰ ਸਿੰਘ ਭੁੱਲਰ ਦੀ ਵਲੰਟੀਅਰ ਟੀਮ ਜਿਹੜੀ ਹੈ ਉਹ ਪੂਰੀ ਜਿਹੜੀ ਜਾਨ ਲਗਾ ਕੇ ਜਿਹੜੀ।